ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਪਹੁੰਚੇ ਸੀ ਬਾਈ ਲਵੇ, ਆਪਣਾ ਫੌਜੀ ਸਾਹਿਬ ਲਵੇ, ਪਿੰਡ ਤੋਲਾਵਾਲ ਤੋਂ ਨੇ, ਤੇ ਇਹ ਬਾਈ ਦੀਪਾ, ਇਹ ਪਿੰਡ ਤੋਲਾਵਾਲ ਦੇ ਨੇ, ਤੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਦੇ ਪਿੰਡ ਚੀਮਿਆਂ ਤੋਂ, ਤੇ ਡਾਕਟਰ ਭੁੱਕਲ ਤੇ ਵੀਰ ਜਗਸੀਰ ਆਪਣਾ ਐਮਸੀ ਨੇ। ਤੇ ਵੀਰੇ ਆਪਣਾ ਥੋੜਾ 2 ਕੁ ਦਿਨ ਪਹਿਲਾਂ ਵਿਵਾਦ ਹੋ ਗਿਆ ਸੀ ਆਪਣਾ ਤੇ ਫੌਜੀ ਸਾਹਿਬ ਤੇ ਆਪਣਾ ਬਾਈ ਦੀਪੇ ਦਾ। ਇਹਨਾਂ ਦਾ ਕੁਝ ਗਲਤ ਫਹਿਮੀਆਂ ਸੀਗੀਆਂ ਆਪ ਚ, ਇਹਨਾਂ ਨੇ ਥੋੜਾ ਜਿਹਾ ਕੰਮ ਵੱਧ ਗਿਆ ਸੀਗਾ ਤੇ ਉਹ ਅਸੀਂ ਬਹਿ ਕੇ ਹੁਣ ਸੁਲਝਾ ਲਿਆ ਬਈ। ਹੁਣ ਇਹਨਾਂ ਦਾ ਆਪ ਚ ਬਈ ਰਾਜੀ ਬੰਦਾ, ਇੱਕ ਦੂਜੇ ਨੂੰ ਇਹ ਅੱਗੇ ਤੋਂ ਮਦਦ ਕਰਨਗੇ, ਪਿੰਡ ਦੇ ਕੰਮ ਕਰਨਗੇ, ਜਿੰਨੇ ਇਕੱਠੇ ਹੋ ਕੇ ਸਾਰੇ ਕੰਮ ਕਰਨਗੇ। ਚੇਅਰਮੈਨ ਸਾਹਿਬ ਨੇ ਬਿਠਾ ਕੇ ਇਹ ਚੀਜ਼ ਨੂੰ ਨਿਬੇੜਤਾ। ਬਹੁਤ ਬਹੁਤ ਧੰਨਵਾਦ ਬਾਈ। ਠੀਕ ਆ ਜੀ, ਫੌਜੀ ਸਾਹਿਬ ਜੀ ਦੱਸੋ ਕਿਵੇਂ ਕਹਿਣਾ ਹੈ ਕੁਝ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਬਾਈ ਗੀਤੀ ਮਾਨ ਜੀ, ਜੋ ਚੇਅਰਮੈਨ ਸਾਹਿਬ ਨੇ, ਤੇ ਡਾਕਟਰ ਭੁੱਕਲ ਜੀ, ਬਾਈਆਂ ਦਾ ਦੋਨਾਂ ਦਾ, ਕਿ ਇਕੱਠੇ ਬਿਠਾ ਕੇ ਮਸਲੇ ਇੱਕ ਦੋ ਤਿੰਨ ਸੀ ਜਿਹੜੇ ਸੁਲਝਾ ਲਏ ਗਏ ਨੇ। ਇੱਕ ਦੋ ਮਸਲੇ ਬਾਈਆਂ ਨੂੰ ਵੀ ਨਹੀਂ ਪਤਾ ਸੀ, ਚਲੋ ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਇਹਨਾਂ ਨੂੰ ਪਤਾ ਨਹੀਂ ਸੀ, ਅਣਜਾਣਪੁਣੇ ਦੇ ਵਿੱਚ ਗਲਤੀਆਂ ਹੋ ਗਈਆਂ, ਉਹ ਬਾਈ ਮੰਨਦੇ ਨੇ, ਐਕਸੈਪਟ ਕਰਕੇ ਗਏ ਨੇ। ਜਿਵੇਂ ਇੱਕ ਲੇਡੀ ਸੀ ਮੇਰੇ ਪਿੰਡ ਦੇ ਵਿੱਚ, ਮੰਡੀ ਦੇ ਵਿੱਚ ਲੱਗੀ ਹੋਈ ਸੀ, ਉਹਨਾਂ ਨੂੰ ਵੀਰ ਨੇ ਵਾਅਦਾ ਕੀਤਾ ਕਿ ਅਗਲੀ ਜਿਵੇਂ ਹੁਣ ਸੀਜ਼ਨ ਆਊਗਾ ਉਹਦੇ ਵਿੱਚ ਦੁਬਾਰੇ ਰੱਖਿਆ ਜਾਊਗਾ। ਤੇ ਜਿਵੇਂ ਮੇਨ ਮਸਲਾ ਆਈਟੀਆਈ ਵਾਲਾ ਸੀਗਾ, ਆਈਟੀਆਈ ਵਾਲਾ ਵੀ ਹੱਲ ਕਰਵਾ ਲਿਆ ਗਿਆ। ਬਾਈ ਕਹਿੰਦੇ ਵੀ ਉਹਨਾਂ ਨੂੰ ਡਿਊਟੀ ਤੇ ਰਖਵਾ ਦਾਂਗੇ, ਪਲੱਸ ਜਿਹੜਾ ਆਪਰੇਟਰ ਆ, ਆਪਰੇਟਰ ਆਈਟੀਆਈ ਵਾਲਾ ਹੋਊਗਾ, ਜਿਹੜਾ ਉਹਨਾਂ ਦਾ ਹੈਲਪਰ ਆ ਉਹ ਬੇਸ਼ੱਕ ਅਨਪੜ੍ਹ ਹੋਵੇ। ਉਹ ਵੀਰ ਦੇ ਭਰਾ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਚਲੋ ਗਰੀਬ ਆ, ਘਰੋਂ ਇੰਨਾ ਟਾਈਮ ਹੋ ਗਿਆ ਇਹਨੂੰ ਵੀ ਘਰ ਦੇ ਕੰਮ ਛੱਡੇ ਨੂੰ, ਕਿ ਚਲੋ ਕੋਈ ਦਿੱਕਤ ਨਹੀਂ ਉਹਦੇ ਵਾਸਤੇ। ਬਟ ਮੇਰਾ ਜਿਹੜਾ ਮੇਨ ਮੁੱਦਾ ਸੀ ਆਈਟੀਆਈ ਵਾਲਾ, ਉਹ ਵੀਰ ਨੇ ਵਾਅਦਾ ਕੀਤਾ, ਕਹਿੰਦਾ ਵੀ ਅਸੀਂ ਪੂਰਾ ਕਰਾਂਗੇ। ਬਾਕੀ ਬਾਈ ਜੀ ਤੋਂ ਪੁੱਛ ਲਓ।
ਠੀਕ ਆ ਦੀਪੇ, ਖੁਸ਼ ਠੀਕ ਆ, ਖੁਸ਼ ਆ?
ਹਾਂ, ਠੀਕ ਆ ਬਾਈ।
ਠੀਕ ਹੈ ਜੀ ਬਾਈ।
ਓਕੇ।